ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ, Rintu Italy channel. ਸੋ ਤੁਹਾਡੇ ਲਈ ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ। ਸੋ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਪਾਪੂ ਆ ਗਏ?
ਹਾਂ, ਹਾਂਜੀ, ਅੱਜ ਮੈਂ ਪਰਦੇ ਲੈ ਕੇ ਆਇਆ।
ਕਿਹੜੇ ਰੰਗ ਦੇ ਲਿਆਂਦੇ?
ਰੰਗ ਵੀ ਤੁਹਾਨੂੰ ਦਿਖਾਉਣਾ ਮੈਂ, ਪਹਿਲਾਂ ਤੁਸੀਂ ਦੇਖੋ ਤਾਂ ਸਹੀ। ਰੰਗ ਲੈ ਕੇ ਆਇਆ ਮੈਂ ਦੋ। ਆਹ ਹੈਗਾ ਗ੍ਰੇ ਰੰਗ, ਜਿਹੜਾ ਸਭ ਤੋਂ ਮੈਨੂੰ ਵਧੀਆ ਲੱਗਿਆ। ਦੇਖੋ ਤਾਂ ਖੁਸ਼ੀ।
ਸੋਹਣੇ ਆ।
ਇਹ ਹੈਗਾ ਗ੍ਰੇ ਰੰਗ ਦੇ। ਆਹ ਹੈਗਾ ਵਾਈਟ ਪੰਨਾ। ਇਹ ਕਿੱਦਾਂ ਲੱਗਾ ਤੁਹਾਨੂੰ ਰੰਗ?
ਬਹੁਤ ਸੋਹਣਾ।
ਕਿਉਂਕਿ ਰੰਗਾਂ ਵਿੱਚੋਂ ਰੰਗ ਅਸੀਂ ਚੁਣ ਚੁਣ ਕੇ ਲਿਆਂਦੇ ਆ, ਜਿਹੜੇ ਸਾਨੂੰ ਵਧੀਆ ਲੱਗੇ ਦੇਖਣ ਨੂੰ ਉਹ ਅਸੀਂ ਲਿਆਂਦੇ ਆ। ਬਾਕੀ ਹੁਣ ਤੁਸੀਂ ਦੱਸੋ ਵੀ ਤੁਹਾਨੂੰ ਕਿਹੜੇ ਪਸੰਦ ਆ, ਕਿਹੜੇ ਆਪਾਂ ਲਾਈਏ।
ਚਿੱਟੇ।
ਵਾਈਟ ਲਾਉਣੇ ਕੁਛ ਦੱਸ ਵੀ।
ਮੈਨੂੰ ਜ਼ਿਆਦਾ ਸੋਹਣੇ ਵਾਈਟ ਲੱਗਦੇ ਆ।
ਹੈਂ?
ਵਾਈਟ ਸੋਹਣੇ।
ਵਾਈਟ ਵਧੀਆ?
ਜੀ।
ਤੇ ਵਾਈਟ ਲਾ ਦਈਏ?
ਚਲੋ।
ਚਲੋ ਜੀ, ਉੱਦਾਂ ਵੀ ਵਧੀਆ ਰੰਗ ਵਾ।
ਹਾਂਜੀ, ਇਹ ਵੀ ਵਧੀਆ।
ਕਿਉਂਕਿ ਆਹ ਜਿੱਦਾਂ ਵੀ ਛੇਤੀ ਮੈਲਾ ਨਹੀਂ ਹੋਣਾ, ਗੰਦਾ ਨਹੀਂ ਹੋਣਾ। ਆਹ ਛੇਤੀ ਗੰਦਾ ਹੋ ਜਾਣਾ। ਪਰ ਰੰਗ ਦੋਨੇ ਪਿਆਰੇ ਆ, ਆਹ ਵੀ ਪਿਆਰਾ ਵੀ ਹੈ ਨਾ।
ਹਾਂਜੀ।
ਤੁਸੀਂ ਸੋਚ ਕੇ ਦੱਸੋ ਕਿਹੜਾ ਲਾਈਏ।
ਵਾਈਟ।
ਵਾਈਟ ਲਾਉਣਾ ਤੁਸੀਂ?
ਵਾਈਟ ਲਾ ਦਿਓ।
ਵਾਈਟ ਲਾ ਦਈਏ?
ਹਾਂਜੀ।
ਚਲੋ ਠੀਕ ਹੈ, ਵਾਈਟ ਲਾ ਦਿੰਦੇ ਹਾਂ। ਆਹ ਲੈ, ਇਹਦੀ ਪੈਕਿੰਗ ਖੋਲ। ਆਹ ਜਿਹੜੇ ਗਰੀਜੋ ਆ, ਗ੍ਰੇ ਆ, ਆਪਾਂ ਵਿੱਚ ਰੱਖ ਦਿੰਦੇ ਹਾਂ, ਠੀਕ ਹੈ?
ਸਹੀ ਆ।
ਲਿਆ ਖੁਸ਼ੀ ਆ। ਕੈਂਚੀ ਦੇਵਾਂ?
ਨਹੀਂ, ਇਹ ਤਾਂ ਖੋਲ੍ਹ ਲੈਣਾ।
ਦੇਖਦੇ ਆ ਕਿਹੜਾ ਪਹਿਲਾਂ ਖੋਲਦਾ। ਅਰਮਾਨ, ਖੁਸ਼ੀ, ਦੇਖਦੇ ਕੌਣ ਜਿੱਤਦਾ।
ਦੋਨੇ ਚ।
ਠੀਕ ਹੈ, ਚਲੋ ਬਹੁਤ ਵਧੀਆ। ਹੁਣ ਆਪਾਂ ਇਦਾਂ ਕਰੀਏ।
ਹਾਂਜੀ।
ਪੌੜੀ ਦਾ ਇੰਤਜ਼ਾਮ ਕਰੀਏ ਨਾ।
ਸਹੀ ਆ।
ਪੌੜੀ ਲੈ ਕੇ ਆਵਾਂ?
ਸਹੀ ਆ, ਲਿਆਓ।
ਪੌੜੀ ਨਾਲ ਫਿਰ ਆਪਾਂ ਲਾ ਦਈਏ ਪਰਦੇ, ਠੀਕ ਹੈ ਨਾ?
ਸਹੀ ਆ।
ਜਿਹੜੇ ਪਹਿਲਾਂ ਲੱਗੇ ਆ ਉਹ ਪਿੰਕ ਜਿਹੜੇ ਆ, ਉਹ ਲਾ ਦਈਏ ਤੇ ਫਿਰ ਆਪਾਂ ਨਵੇਂ ਲਾਉਣੇ ਆ, ਠੀਕ ਆ ਅਰਮਾਨ?
ਸਹੀ ਆ।
ਹਾਂ, ਫੇਰ ਹੀ ਲੱਗਣੇ ਆ। ਪੌੜੀ ਲਿਆਉਣੀ ਆ ਮੈਂ। ਟੇਬਲ ਕਰ ਦਈਏ ਇੱਧਰ ਨੂੰ, ਸੋਫਾ ਕਰ ਦਈਏ ਇੱਧਰ ਨੂੰ। ਹੁਣ ਲੈ ਕੇ ਜਾਈਏ ਪੌੜੀ, ਉੱਥੇ ਰੱਖ ਕੇ ਰੱਖਣੀ ਆ।
ਧਿਆਨ ਨਾਲ।
ਜਿਹੜਾ ਪਹਿਲਾਂ ਲੱਗਾ ਪਰਦਾ ਇਹ ਲਾ ਦਈਏ ਨਾ ਅਰਮਾਨ?
ਹਾਂਜੀ।
ਲਓ, ਪਹਿਲਾ ਪਰਦਾ ਲਾਤਾ, ਖੁਸ਼ੀ ਦੂਸਰਾ ਪਰਦਾ ਨਹੀਂ ਨਵਾਂ। ਦੇਖਦੇ ਹਾਂ ਕਿੱਦਾਂ ਲੱਗਦਾ ਹੈ ਨਾ। ਤੁਸੀਂ ਰੰਗ ਸ਼ੇਅਰ ਕੀਤਾ ਹੈ।
ਵਧੀਆ, ਬਹੁਤ ਬਹੁਤ ਵਧੀਆ।
ਵਧੀਆ।
ਹਾਂਜੀ।
ਏਦਾਂ, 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 ਠੀਕ ਹੈ ਨਾ?
ਹਾਂਜੀ।
ਲਓ ਜੀ, ਪਰਦਾ ਤਾਂ ਆਪਣਾ ਗਿਆ ਲੱਗ। ਕਿੱਦਾਂ ਲੱਗਾ ਅਰਮਾਨ, ਦੱਸ।
ਵਧੀਆ।
ਹੈਂ?
ਬਹੁਤ ਵਧੀਆ।
ਇਹ ਕਿੱਦਾਂ ਲੱਗਦਾ?
ਬਹੁਤ ਸੋਹਣਾ ਲੱਗਦਾ।
ਸੋਹਣਾ ਲੱਗਦਾ?
ਹਾਂਜੀ।
ਹੁਣ ਲਾ ਦਈਏ ਦੂਸਰਾ ਪਰਦਾ, ਠੀਕ ਆ? ਇੱਧਰ ਵੀ ਲੱਗਣਾ। ਮਨ ਕਹਾਂ ਪੁੱਤ।
ਯਾਰ ਦੋਨੇ ਮੈਂ ਦੋਨੇ ਪਰਦੇ ਲਿਆ।
ਆ ਲਓ ਇੱਕ।
ਆ ਲਓ ਜੀ, ਦੋਨੇ ਪਰਦੇ। ਤੇ ਦੂਸਰਾ
ਲਓ।
ਇੱਦਾਂ ਨਾ ਬਲ ਪਾ ਕੇ ਇਹ ਲਾਉਣਾ ਪੈਂਦਾ ਕੜੇ ਨੂੰ, ਕੜਾ ਮਿਲਾ ਕੇ। ਚਲੋ।
ਨਹੀਂ।
ਛੱਡ ਦੇ। ਲਓ ਜੀ। ਠੀਕ ਹੈ ਨਾ? ਆਹ ਲੱਗ ਗਏ ਹੁਣ ਆਪਣੇ ਪਰਦੇ। ਇਹ ਛੋਟਾ ਪਰਦਾ ਨਿਕਲਿਆ।
ਥੋੜਾ ਜਿਹਾ ਛੋਟਾ।
ਤੁਸੀਂ ਕਿੱਦਾਂ ਲੱਗਦਾ ਨਵਾਂ ਜਿਹੜਾ ਪਰਦਾ ਲਾਇਆ ਹੈ?
ਸੋਹਣਾ ਲੱਗਦਾ। ਬਹੁਤ ਬਹੁਤ ਸੋਹਣਾ ਲੱਗਦਾ।
ਸੋਹਣਾ ਲੱਗਦਾ?
ਹਾਂਜੀ।
ਹਾਂਜੀ, ਕਿੱਦਾਂ ਲੱਗਾ ਤੁਹਾਨੂੰ ਪਿੱਛੇ ਵਾਈਟ ਵਾਈਟ ਚਿੱਟਾ ਚਿੱਟਾ ਜਿਹਾ ਰੰਗ?
ਬਹੁਤ ਸੋਹਣਾ।
ਮੈਨੂੰ ਵੀ ਸੋਹਣਾ ਲੱਗਦਾ ਹੋਣਾ ਨਾ?
ਹਾਂਜੀ।
ਤੁਸੀਂ ਸਹੀ ਹੈ ਨਾ?
ਹਾਂਜੀ।
ਹੁਣ ਆਪਾਂ ਨੂੰ ਫੋਟੋ ਵੀ ਸੋਹਣੀ ਹੋਣੀ। ਦੇਖੀਏ ਤਾਂ ਉੱਧਰ ਵੀਡੀਓ ਦੇਖੋ, ਫੋਟੋ ਕਿੱਦਾਂ ਆਉਂਦੀ ਹੈ ਜੀ ਸਾਡੀ? ਵਧੀਆ ਆਉਂਦੀ ਹੈ ਨਾ? ਕਿਉਂਕਿ ਉਹ ਨਾ ਪਿੰਕ ਜਿਹਾ ਕਲਰ ਮੈਨੂੰ ਵਧੀਆ ਨਹੀਂ ਲੱਗਦਾ ਸੀ ਪਰਦੇ ਦਾ, ਇੰਨਾ ਡਿਜ਼ਾਈਨ ਜਿਹਾ ਉੱਤੇ ਸੀਗਾ।
ਮੈਨੂੰ ਵੀ ਨਹੀਂ।
ਤੇ ਵਾਈਟ ਸੋਹਣਾ ਲੱਗਦੀ, ਆਪਣੀ ਵੀਡੀਓ ਵਧੀਆ ਆਊਗੀ ਇਹਦੇ ਵਿੱਚ, ਠੀਕ ਹੈ ਨਾ?
ਹਾਂਜੀ।
ਤੁਹਾਡੀ ਇਹ ਖੁਆਇਸ਼ ਸੀਗੀ ਕਿ ਪਰਦੇ change ਕਰਨੇ ਆ ਤੇ ਰੰਗ change ਕਰਨਾ ਵਾਈਟ। ਆਪਾਂ ਰੰਗ ਵੀ ਵਾਈਟ ਕਰ ਲਿਆ ਪਿਛਲੇ ਹਫ਼ਤੇ, ਪਰਦੇ ਰਹਿੰਦੇ ਸੀ ਉਹ ਅੱਜ ਆਪਾਂ ਲਾ ਦਿੱਤੇ ਆ। ਠੀਕ ਆ ਨਾ?
ਹਾਂਜੀ।
ਤੇ ਹੁਣ ਵਧੀਆ ਲੱਗਾ?
ਹਾਂਜੀ, ਬਹੁਤ।
ਪਾਪਾ thank you ਕਰ ਦਿਓ।
Thank you.
ਅੱਛਾ, ਚਲੋ ਠੀਕ ਆ। ਖੁਸ਼ੀ ਇਦਾਂ ਕਰੀਏ ਆਪਾਂ, ਇਸੇ ਖੁਸ਼ੀ ਦੇ ਵਿੱਚ ਚਾਹ ਦਾ ਕੱਪ ਹੋ ਜਾਵੇ ਇੱਕ। ਵੀ ਆਪਣੇ ਉਮਰ ਕਾ ਚਾਹ ਬਣਾ ਲਿਆ।
ਅਮਾ, ਚਾਹ ਬਣਾ ਲਾ।
ਬਣਾ ਲੈਂਦੀ ਆ।
ਦੇਖੋ ਦੋਸਤੋ, ਕਿੱਦਾਂ ਲੱਗਾ ਤੁਹਾਨੂੰ? ਸਾਨੂੰ ਦੱਸਿਓ ਤੁਹਾਨੂੰ ਇਹ ਰੰਗ ਕਿੱਦਾਂ ਲੱਗਾ। ਤੇ ਜੇ ਆਪਾਂ ਗ੍ਰੇ ਲਾਉਣਾ, ਗ੍ਰੇ ਲਾਉਣਾ ਜਾਂ ਇਹ ਵਧੀਆ, ਸਾਨੂੰ ਦੱਸਿਓ ਕਮੈਂਟ ਕਰਕੇ, ਹਨਾ, ਵੀ ਤੁਹਾਨੂੰ ਇਹ ਜਿਹੜਾ ਰੰਗ ਕਿੱਦਾਂ ਲੱਗਿਆ। ਇਹ ਪਾਨਾ ਰੰਗ ਵਾ, ਜਿਹਨੂੰ ਆਪਾਂ ਕਹੀਏ ਕਰੀਮ ਕਲਰ, ਇਹ ਕਰੀਮ ਕਲਰ ਆ। ਤੇ ਇੱਕ ਅਸੀਂ ਇਹਦੇ ਨਾਲ ਦਾ ਹੋਰ ਲਿਆਂਦਾ, ਉਹ ਹੈਗਾ ਗ੍ਰੇ। ਤੇ ਸਾਨੂੰ ਦੱਸਿਓ ਤੁਹਾਨੂੰ ਇਹ ਵਧੀਆ ਲੱਗਾ ਜਾਂ ਅਸੀਂ ਗ੍ਰੇ ਲਾਈਏ, ਹਨਾ। ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ।